ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਵੀਡੀਓਜ਼ ਅਪਲੋਡ ਕੀਤੀ ਸੀ ਕਿ ਜਿਨ੍ਹਾਂ ਦੇ ਅਪਰੂਵ ਹੋ ਗਏ ਕੇਸ, ਬਹੁਤ ਲੋਕਾਂ ਦੇ ਅਪਰੂਵ ਹੋਏ ਸੀ, ਪਰ ਉਸ ਤੋਂ ਵੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਮੈਨੂੰ ਕਮੈਂਟ ਇਹ ਆਉਣ ਲੱਗ ਗਏ ਕਿ ਭਾਜੀ, ਮੇਰਾ ਨਹੀਂ ਹੋਇਆ, ਤੁਸੀਂ ਕਹਿ ਰਹੇ ਸੀ ਸਾਡਾ ਨਹੀਂ ਹੋਇਆ, ਸਾਡਾ ਤਾਂ ਸੇਮ ਹੀ ਆ। ਤੇ ਬਹੁਤ ਲੋਕ ਉਹ ਆ ਜਿਨ੍ਹਾਂ ਦਾ ਅਪਰੂਵ ਵੀ ਹੋ ਗਏ, ਹੁਣ ਉਹ ਵੀ ਕਮੈਂਟਾਂ ਤੇ ਕਮੈਂਟ ਇਹੀ ਛੱਡੀ ਜਾ ਰਿਹਾ ਕਿ ਭਾਜੀ, ਕਾਰਡ ਕਦੋਂ ਆਏਗਾ, ਮੇਰਾ ਕਾਰਡ ਕਦੋਂ ਆਏਗਾ, ਮੇਰਾ ਅਪਰੂਵ ਹੋ ਗਿਆ, ਕਿੰਨਾ ਟਾਈਮ ਲੱਗੇਗਾ? ਔਰ ਇੱਕ ਹੋਰ ਆ ਕਿ ਫਾਲਤਾ ਆ ਰਿਹਾ Proof of Address ਦਾ। ਤੁਹਾਨੂੰ ਪਤਾ ਸਾਰਿਆਂ ਨੂੰ ਫਾਲਤਾ ਉਹ ਰਿਸੀਵ ਹੋ ਰਿਹਾ ਜਿਨ੍ਹਾਂ ਨੇ ਵੀ ਰੀਨਿਊ ਕਰਵਾਏ ਆ। ਤੇ ਇਹਦਾ ਸੋਲੂਸ਼ਨ ਕੀ ਆ, ਹੁਣ ਤੁਹਾਨੂੰ ਕੀ ਕਰਨਾ ਚਾਹੀਦਾ, ਉਹਦੀ ਜਗ੍ਹਾ ਤੇ ਕਿਹੜਾ ਡਾਕੂਮੈਂਟ ਤੁਹਾਨੂੰ ਅਪਲੋਡ ਕਰਨਾ ਪਵੇਗਾ, ਇਹਦੇ ਬਾਰੇ ਆਪਾਂ ਗੱਲ ਕਰਾਂਗੇ ਅੱਜ। ਉਸ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਆ, ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਤੁਹਾਨੂੰ ਪਹਿਲਾਂ ਤਾਂ ਇਹ ਦੱਸ ਦਈਏ ਕਿ ਜਿਨ੍ਹਾਂ ਦੇ ਕੇਸ ਅਪਰੂਵ ਹੋਇਆ, ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਤੇ ਤੁਹਾਨੂੰ ਮੈਂ ਹਰ ਇੱਕ ਵੀਡੀਓ 'ਚ ਇਹੀ ਕਹਿੰਦਾ ਹੁੰਦਾ ਵੀ ਥੋੜਾ ਜਿਹਾ ਯਾਰ ਸਬਰ ਕਰ ਲਓ, ਬਹੁਤ ਲੋਕ ਪੈਂਡਿੰਗ ਦੇ ਵਿੱਚ ਆ, ਇੱਕਦਮ ਇਹਨਾਂ ਦੇ ਉੱਪਰ ਪ੍ਰੈਸ਼ਰ ਆ ਬਲਕ ਦੇ ਵਿੱਚ, ਤੁਹਾਨੂੰ ਪਤਾ ਸਾਰਿਆਂ ਨੂੰ ਫਿੰਗਰ ਹੋਏ ਹੋਏ ਆ ਤੇ ਇੱਕਦਮ ਇਹਨਾਂ ਦੇ ਤੁਹਾਨੂੰ ਪਤਾ ਹੈ ਕਿ ਡਾਕੂਮੈਂਟ ਸਾਰਿਆਂ ਦੇ ਜਿਹੜੇ ਅਪਰੂਵ ਹੋਏ ਆ ਕੇਸ, ਸੋ ਪ੍ਰਿੰਟਿੰਗ ਵੀ ਹੋਣੇ ਆ ਤੁਹਾਡੇ ਕਾਰਡ, ਇਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਸੈਸ, ਬਹੁਤ ਜ਼ਿਆਦਾ। ਸੋ ਇਹ ਨਹੀਂ ਹੁੰਦਾ ਕਿ ਅੱਜ ਤੁਹਾਡਾ ਅਪਰੂਵ ਹੋਇਆ ਤੇ ਕੱਲ੍ਹ ਨੂੰ ਤੁਹਾਡਾ ਛਪ ਕੇ ਪਰਸੋਂ ਤੁਹਾਡੇ ਕੋਲ ਆ ਜਾਣਾ, ਨਹੀਂ, ਇਹਦੇ ਵਿੱਚ ਇੱਕ ਮਹੀਨੇ ਤੋਂ ਦੋ ਮਹੀਨੇ ਤੱਕ ਦਾ ਟਾਈਮ ਵੀ ਲੱਗਦਾ। ਤੁਹਾਨੂੰ ਸਾਰਿਆਂ ਨੂੰ ਮੈਂ ਇਹੀ ਗੱਲ ਕਹਿੰਦਾ ਕਿ ਆਈਮਾ ਦਾ ਕਿਸੇ ਨੂੰ ਕੁਝ ਨਹੀਂ ਪਤਾ, ਉਹ ਕਿਹੜੇ ਟਾਈਮ ਤੇ ਕਿਹੜੇ ਬੰਦੇ ਨੂੰ ਫਾਲਤਾ ਦੇ ਦਿੰਦੀ ਆ, ਕਿਹੜੇ ਬੰਦੇ ਨੂੰ ਕਿਹੜੇ ਟਾਈਮ ਦੇ ਉੱਪਰ ਕਾਰਡ ਦੇ ਦਿੰਦੀ ਹੈ, ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗਦਾ। ਅਗਰ ਕਿਸੇ ਨੂੰ ਕੁਝ ਪਤਾ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ। ਮੈਂ ਸਿਰਫ ਤੁਹਾਨੂੰ ਇਹੀ ਕਹਿੰਦਾ ਹੁੰਦਾ ਕਿ ਜਿੱਦਾਂ ਲੋਕ ਕਮੈਂਟ ਕਰਦੇ ਹੁੰਦੇ ਆ, ਹਮੇਸ਼ਾ ਦੇਖ ਲਿਓ ਵੀਡੀਓ ਦੇ ਥੱਲੇ ਕਮੈਂਟ ਆਏ ਹੁੰਦੇ ਆ ਲੋਕਾਂ ਦੇ, ਉਹ ਦੱਸ ਦਿੰਦੇ ਆ ਕਿ ਮੇਰਾ ਕੇਸ ਇਦਾਂ ਸੀ ਤੇ ਹੁਣ ਇਸ ਤਰ੍ਹਾਂ ਦਾ, ਤੇ ਆਪਾਂ ਨੂੰ ਉੱਥੋਂ ਇਨਫੋਰਮੇਸ਼ਨ ਮਿਲਦੀ ਹੈ ਤੇ ਆਪਾਂ ਉਹੀ ਤੁਹਾਨੂੰ ਦੱਸਦੇ ਹੁੰਦੇ ਆ ਕਿ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ ਤਾਂ ਕਿ ਆਪਾਂ ਨੂੰ ਇਨਫੋਰਮੇਸ਼ਨ ਮਿਲ ਸਕੇ ਤੇ ਆਪਾਂ ਨੂੰ ਲੋਕਾਂ ਨੂੰ ਇੱਕ ਵੀਡੀਓ ਬਣਾ ਕੇ ਉਹਨਾਂ ਨੂੰ ਅਵੇਅਰ ਕਰ ਸਕੇ, ਕਿਉਂਕਿ ਯਾਰ ਬਹੁਤ ਲੋਕ ਵਿਚਾਰੇ ਟੈਨਸ਼ਨ ਦੇ ਵਿੱਚ ਆ ਯਾਰ, ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਉਹ ਇਨੋਸੈਂਟ ਲੋਕ ਆ ਜਿਨ੍ਹਾਂ ਦੇ ਇੱਕ ਸਾਲ ਤੋਂ ਉੱਤੇ ਫਿੰਗਰਾਂ ਨੂੰ ਹੋ ਗਿਆ ਤੇ ਉਹਨਾਂ ਨੂੰ ਫਸਾ ਕੇ ਰੱਖਿਆ ਹੋਇਆ, ਨਾ ਉਹਨਾਂ ਨੂੰ ਕੋਈ ਕਾਰਡ ਦੇ ਰਿਹਾ, ਫਾਲਤਿਆਂ ਨੂੰ ਵੀ ਉਹਨੂੰ ਅੱਠ ਅੱਠ ਨੌ ਨੌ ਮਹੀਨੇ ਹੋ ਗਏ ਸਬਮਿਟ ਕੀਤਿਆਂ ਨੂੰ। ਸੋ ਉਹ ਹੁਣ ਵਿਚਾਰੇ ਕੀ ਕਰਨ ਨਾ ਕਰਨ, ਤਾਂ ਆਪਾਂ ਉਹਦੇ ਲਈ ਇੱਕ ਵੀਡੀਓ ਬਣਾ ਦਿੰਦੇ ਆ ਕਿ ਯਾਰ ਇਸ ਟਾਈਮ ਤੇ ਇਸ ਕੇਸ ਦੇ ਵਿੱਚ ਇਹ ਕੁਝ ਹੋ ਰਿਹਾ। ਸੋ ਹੁਣ ਜਿਨ੍ਹਾਂ ਦੇ ਅਪਰੂਵ ਹੋਇਆ, ਬਹੁਤ ਬਹੁਤ ਵਧਾਈ। ਤੇ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਬਣਾ ਕੇ ਰੱਖੀ ਸੀ, ਕਿਸੇ ਤੋਂ ਸੱਤ ਦਿਨਾਂ ਬਾਅਦ ਹੀ ਕਾਰਡ ਰਿਸੀਵ ਹੋ ਗਿਆ, ਕਿਸੇ ਨੂੰ ਇੱਕ ਮਹੀਨੇ ਦੇ ਬਾਅਦ ਕਾਰਡ ਰਿਸੀਵ ਹੋਇਆ, ਔਰ ਕਿਸੇ ਨੂੰ ਤਾਂ ਅਪਰੂਵ ਹੋਣ ਤੋਂ ਬਾਅਦ ਵੀ ਫਾਲਤੇ ਰਿਸੀਵ ਹੋਇਆ। ਜੀ ਹਾਂ, ਫਾਲਤਾ ਵੀ ਰਿਸੀਵ ਹੋਇਆ ਅਪਰੂਵ ਹੋਣ ਤੋਂ ਬਾਅਦ, ਪਰ ਉਹ ਜੈਨੂਇਨ ਫਾਲਤਾ ਹੁੰਦਾ ਸੀਗਾ, ਜਿੱਦਾਂ ਕਿਸੇ ਦਾ ਕੋਈ ਪਾਸਪੋਰਟ ਦੀ ਐਕਸਪਾਇਰੀ ਆ ਗਈ ਆ, ਨਿਕਲ ਗਈ ਆ, ਜਾਂ ਉਹਦੇ ਵਾਸਤੇ ਉਹ ਪਾਸਪੋਰਟ ਮੰਗ ਲੈਂਦੇ ਆ ਕਿ ਤੁਹਾਡਾ ਪਾਸਪੋਰਟ ਐਕਸਪਾਇਰ ਹੋ ਗਿਆ, ਕਿਉਂਕਿ ਆਬਵੀਅਸਲੀ ਉਹ ਲੋਕਾਂ ਨੂੰ ਇੱਕ ਇੱਕ ਸਾਲ ਹੋ ਗਿਆ ਫਿੰਗਰ ਦਿੱਤਿਆਂ ਨੂੰ, ਕਿਸੇ ਦੀ ਇੱਕ ਸਾਲ ਦੀ ਵੈਲਿਡਿਟੀ ਹੁੰਦੀ ਆ। ਸੋ ਜਦੋਂ ਕਾਰਡ ਇਸ਼ੂ ਕਰਨ ਦੀ ਵਾਰੀ ਹੁੰਦੀ ਆ, ਫਿਰ ਤੋਂ ਇੱਕ ਵਾਰ ਚੈੱਕ ਕਰਦੇ ਫਾਈਨਲ ਟਾਈਮ ਤੁਹਾਡੀ ਫਾਈਲ, ਤਾਂ ਤੁਹਾਡਾ ਪਾਸਪੋਰਟ ਐਕਸਪਾਇਰੀ ਪਾਇਆ ਜਾਂਦਾ। ਸੋ ਤੋਂ ਉਹ ਚੀਜ਼ ਮੰਗੀ ਜਾਂਦੀ। ਕਈਆਂ ਦੇ ਤਾਂ ਬਾਇਓਮੈਟ੍ਰਿਕ ਅਪਰੂਵ ਹੋਣ ਤੋਂ ਬਾਅਦ ਬਾਇਓਮੈਟ੍ਰਿਕ ਦੁਬਾਰੇ ਲੈ ਲੇ ਕਿ ਆ ਕੇ ਜੀ ਬਾਇਓਮੈਟ੍ਰਿਕ ਦੇ ਕੇ ਜਾਓ। ਸੋ ਐਦਾਂ ਦੇ ਕੇਸ ਵੀ ਹੁੰਦੇ, ਪਰ ਅਪਰੂਵ ਹੋ ਗਿਆ, ਤੁਹਾਨੂੰ ਕੋਈ ਵੀ ਟੈਨਸ਼ਨ ਨਹੀਂ। ਤੇ ਹੁਣ ਜਿਨ੍ਹਾਂ ਦੇ ਹਲੇ ਤੱਕ ਵੇਟਿੰਗ ਫੋਰ ਡਿਸੀਜਨ ਆ, ਉਹ ਬਹੁਤ ਟੈਨਸ਼ਨ ਦੇ ਵਿੱਚ ਆ। ਮੇਰਾ ਵੀਰ, ਤੁਹਾਨੂੰ ਵੀ ਬਹੁਤ ਜਲਦ ਅਪਰੂਵ ਦੀ ਸਟੇਟਸ ਜਾਂ ਮੈਸੇਜ ਆ ਜਾਏਗਾ, ਟੈਨਸ਼ਨ ਨਾ ਲਓ। ਤੇ ਬਹੁਤ ਲੋਕ ਇਹ ਆ ਕਿ ਹੁਣ ਜੀ ਇਸ ਗੱਲ ਤੋਂ ਜ਼ਿਆਦਾ ਡਰ ਗਿਆ ਕਿ ਹੁਣ ਫਾਈਲਾਂ ਰਿਜੈਕਟ ਹੋਣ ਲੱਗ ਗਈਆਂ। ਸੋ ਉਹਦੇ ਲਈ ਵੀ ਤੁਹਾਨੂੰ ਕੀ ਕਰਨਾ, ਤੁਹਾਡੇ ਕੋਲ ਇੱਕ ਮੌਕਾ ਹੁੰਦਾ, ਜਦੋਂ ਵੀ ਉਹ ਤੁਹਾਨੂੰ ਇਹ ਫਾਈਨਲ ਡਿਸੀਜਨ ਦਿੰਦੇ ਆ, ਤੁਹਾਡੇ ਕੋਲ ਵੀਹ ਦਿਨ ਦਾ ਟਾਈਮ ਦਿੰਦੇ ਹੁੰਦੇ ਆ ਕਿ ਤੁਹਾਡੇ ਕੋਲ ਇਸ ਫਾਲਤੇ ਲਈ ਤੁਸੀਂ ਗਲਤ ਸਬਮਿਟ ਕੀਤਾ ਜਾਂ ਤੁਹਾਡਾ ਫਾਲਤਾ ਆਇਆ ਨਹੀਂ ਜਾਂ ਸਾਡੇ ਕੋਲ ਮਿਲਿਆ ਨਹੀਂ, ਕਿਉਂਕਿ ਬਹੁਤ ਲੋਕਾਂ ਦੇ ਲੇਟ ਵੀ ਹੋ ਗਏ। ਤੁਹਾਡੇ ਕੋਲ ਸਿਰਫ ਔਰ ਸਿਰਫ ਵੀਹ ਦਿਨ ਆ, ਇਹਦੇ ਵਿੱਚ ਵਿੱਚ ਤੁਸੀਂ ਫਾਲਤਾ ਸਬਮਿਟ ਕਰਨਾ। ਸੋ ਤੁਸੀਂ ਹੁਣ ਦੇਖਣਾ ਆਪਣੀ ਫਾਈਲ ਦੇ ਵਿੱਚ ਕੋਈ ਕਮੀ ਪੇਸ਼ੀ ਤਾਂ ਨਹੀਂ ਰਹਿ ਗਈ। ਅਗਰ ਤੁਹਾਡੇ ਫਾਈਲ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਹੈਗੀ ਆ, ਸੋ ਉਹਨੂੰ ਪੂਰਾ ਕਰ ਲਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਰੱਬ ਨਾ ਕਰੇ ਅਗਰ ਕੁਛ ਇੱਦਾਂ ਦਾ ਹੋ ਗਿਆ ਤਾਂ ਤੁਸੀਂ ਉਹ ਵੀਹ ਦਿਨਾਂ ਦੇ ਵਿੱਚ ਵਿੱਚ ਕਰ ਸਕਦੇ ਆ ਫ੍ਰੀ ਆਫ ਕੋਸਟ। ਕਿਸੇ ਏਜੰਟ ਕੋਲ ਜਾਣ ਦੀ ਲੋੜ ਨਹੀਂ, ਕਿਸੇ ਲਾਇਰ ਕੋਲ ਜਾਣ ਦੀ ਲੋੜ ਨਹੀਂ, ਤੁਹਾਨੂੰ ਉਸ ਟਾਈਮ ਤੇ ਪਵੇ ਅਗਰ ਤੁਹਾਡੇ ਕੋਲ ਉਹ ਡਾਕੂਮੈਂਟ ਹੋਵੇ। ਪਰ ਮੈਂ ਤਾਂ ਇਹੀ ਅਰਦਾਸ ਕਰਦਾ ਤੇ ਤੁਸੀਂ ਵੀ ਕਰਿਓ ਭਰਾਵਾਂ ਦੇ ਲਈ ਜਿਹੜੇ ਵਿਚਾਰੇ ਹਜੇ ਵੀ ਬੈਠੇ ਹੋਏ ਆ, ਰੱਬ ਉਹਨਾਂ ਦੀ ਚੜ੍ਹਦੀ ਕਲਾ ਰੱਖੇ, ਉਹਨਾਂ ਸਾਰਿਆਂ ਦੀ ਹੀ ਅਪਰੂਵ ਹੋਵੇ ਫਾਈਲ ਤੇ ਉਹ ਸਾਰੇ ਹੀ ਆਪਣੇ ਘਰਾਂ 'ਚ ਜਾ ਸਕਣ, ਆਪਣੀ ਫੈਮਲੀਆਂ ਨੂੰ ਮਿਲ ਸਕੇ। ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਜਾਵੇ ਤਾਂ ਵਧੀਆ ਹੀ ਆ। ਬਾਕੀ ਇਹਦੇ ਬਾਰੇ ਕੁਛ ਵੀ ਤੁਸੀਂ ਦੱਸਣਾ ਹੈ, ਤੁਹਾਡੀ ਹੀ ਤੁਹਾਡੀ ਹੀ ਅਪਡੇਟ ਆਏਗੀ। ਤੁਸੀਂ ਤੁਹਾਡੇ ਨਾਲ ਕੀ ਹੋ ਰਿਹਾ ਇਨਫੋਰਮੇਸ਼ਨ ਜ਼ਰੂਰ ਦਿਓ, ਕੀ ਹੋ ਰਿਹਾ, ਕਾਰਡ ਆਇਆ, ਪੋਰਟਲ ਚੇਂਜ ਹੋਇਆ, ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਨਹੀਂ ਹੋਇਆ। ਤੇ ਬਹੁਤ ਲੋਕ ਕਹਿਣ ਲੱਗ ਜਾਂਦੇ ਆ, ਵੀਰ ਤੂੰ ਇੱਦਾਂ ਕਹਿੰਦਾ ਸੀ, ਤੂੰ ਉੱਦਾਂ ਕਹਿੰਦਾ ਸੀ। ਯਾਰ ਵੀਰ, ਮੈਂ ਕਿਹੜੇ ਆਈਮਾ ਦੇ ਵਿੱਚ ਲੱਗਿਆ, ਮੈਂ ਵੀ ਤੁਹਾਡੇ ਵਰਗਾ ਹੀ ਆ। ਜਸਟ ਮੈਂ ਇਹ ਆ ਕਿ ਕੈਮਰੇ ਅੱਗੇ ਆ ਕੇ ਇੱਕ ਵੀਡੀਓ ਬਣਾ ਦਿੰਦਾ, ਜਿਹੜਾ ਕਿ ਤੁਸੀਂ ਵੀਡੀਓ ਨਹੀਂ ਬਣਾ ਸਕਦੇ, ਤੁਸੀਂ ਸਿਰਫ ਸਿਰਫ ਕਮੈਂਟ ਕਰ ਸਕਦੇ ਆ, ਤੂੰ ਤਾਂ ਇਹ ਕਹਿੰਦਾ ਸੀ, ਤੂੰ ਤਾਂ ਉਹ ਕਹਿੰਦਾ ਸੀ। ਯਾਰ ਮੈਂ ਥੋੜ੍ਹੀ ਕਹਿੰਦਾ ਸੀ, ਤੁਸੀਂ ਕਮੈਂਟਾਂ ਦੇ ਵਿੱਚ ਕਹਿੰਦੇ ਆ, ਜੋ ਤੁਸੀਂ ਕਮੈਂਟਾਂ ਦੇ ਵਿੱਚ ਕਹਿੰਦੇ ਹੁੰਦੇ ਆਪਾਂ ਉਹੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਰੱਖੀ ਦੀ ਆ। ਮੇਰਾ ਵੀਰ, ਆਪਾਂ ਕਿਸੇ ਨਾਲ ਕੋਈ ਆਈਮਾ ਦੇ ਵਿੱਚ ਨਹੀਂ ਲੱਗੇ ਕਿ ਮੈਂ ਪੈਸੇ ਲੈ ਕੇ ਤੁਹਾਡਾ ਕਾਰਡ ਦੇ ਦੇਣਾ, ਉਹਦਾ ਕਾਰਡ ਨਹੀਂ ਦੇਣਾ। ਸੋ ਮੈਂ ਵੀ ਤੁਹਾਡੇ ਵਰਗਾ ਹੈ ਮੇਰਾ ਵੀਰ, ਇਹ ਨਾ ਕਿਹਾ ਕਰੋ ਕਿ ਤੂੰ ਕਹਿੰਦਾ ਸੀ। ਹੋ ਸਕੇ ਤਾਂ ਕਮੈਂਟ ਪੜ੍ਹਿਆ ਕਰੋ ਥੱਲੇ, ਜਿਹੜੇ ਕਮੈਂਟ ਆਏ ਹੁੰਦੇ ਆਪਾਂ ਉਹਨਾਂ ਦੇ ਹੀ ਵੀਡੀਓ ਬਣਾਈ ਦੀ ਹੈ ਮੇਰਾ ਵੀਰ। ਸੋ ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ। ਸੋ ਪਲੀਜ਼ ਜੋ ਵੀ ਤੁਹਾਡੇ ਆਸ-ਪਾਸ ਹੋ ਰਿਹਾ ਕਮੈਂਟ ਕਰਕੇ ਦੱਸਿਓ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੇ ਬਾਕੀ ਇੱਕ ਜ਼ਿਆਦਾ ਕਮੈਂਟ ਇਹ ਵੀ ਆ ਰਿਹਾ ਕਿ ਭਾਜੀ ਸਾਨੂੰ ਫਾਲਤ ਆਇਆ ਰੀਨਿਊਅਲ ਦਾ, ਕਿ ਸਾਤੋਂ ਪ੍ਰੂਫ ਆਫ ਐਡਰੈਸ ਦਾ ਉਹਨਾਂ ਨੇ ਫਾਲਤਾ ਸਾਨੂੰ ਦਿੱਤਾ ਕਿ ਹੁਣ ਅਸੀਂ ਕੀ ਕਰੀਏ, ਜੁੰਤਾ ਲਾਇਆ ਸੀ, ਜੁੰਤੇ ਤੋਂ ਬਾਅਦ ਫਿਰ ਵੀ ਇਹ ਫਾਲਤਾ ਦਿੱਤਾ। ਤੁਹਾਨੂੰ ਸਾਰਿਆਂ ਨੂੰ ਪਤਾ, ਪਹਿਲਾਂ ਵੀ ਇਹ ਵੀਡੀਓ ਸਾਰਿਆਂ ਨੇ ਅਪਲੋਡ ਕੀਤੀ ਹੋਈ ਹੈ ਤਕਰੀਬਨ, ਕਿ ਤੁਹਾਨੂੰ ਓਨਰ ਦੀ ਡਿਕਲੇਅਰੇਸ਼ਨ ਚਾਹੀਦੀ ਚਾਹੀਦੀ ਹੈ। ਜਿਸ ਘਰ ਦੇ ਵਿੱਚ ਰਹਿ ਰਹੇ ਆ ਤੁਸੀਂ, ਉਸ ਘਰ ਜਿਹੜਾ ਪ੍ਰਾਪਰਟੀ ਦਾ ਮਾਲਕ ਆ, ਉਸ ਘਰ ਦੇ ਨਾਂ ਤੇ ਜਿਹਦੀ ਰਜਿਸਟਰੀ ਹੋਏਗੀ, ਉਸ ਮਾਲਕ ਦੀ ਚਾਹੀਦੀ ਹੈ ਕਿ ਹਾਂ ਜੀ ਇਹ ਮੇਰੇ ਘਰੇ 'ਚ ਰਹਿ ਰਿਹਾ। ਔਰ ਉਹਦੇ ਨਾਲ ਤੁਹਾਨੂੰ ਪਤਾ ਇੱਕ ਫਾਈਨਾਂਸ ਤੋਂ ਡਾਕੂਮੈਂਟ ਵੀ ਲੱਗਦਾ, ਸਪੋਰਟਿੰਗ ਡਾਕੂਮੈਂਟ, ਉਹ ਵੀ ਲਾਉਣਾ। ਤੇ ਰਹੀ ਗੱਲ ਦੂਜੀ, ਅਗਰ ਤੁਹਾਨੂੰ ਕੋਈ ਜਿਹੜਾ ਘਰ ਦਾ ਜਿਹਨੇ ਘਰ ਕੰਟਰੈਕਟ ਤੇ ਲਿਆ ਹੋਇਆ, ਜਿਹੜਾ ਘਰ ਦੇ ਉਹ ਥੱਲੇ ਤੁਹਾਡਾ ਪਤਾ ਕਿ ਜਿਹਨੇ ਘਰ ਦਾ ਹਾਊਸ ਕੰਟਰੈਕਟ ਕਰਵਾਇਆ ਹੋਇਆ, ਜਿਹੜਾ ਘਰ ਦੇ ਓਨਰ ਤੋਂ ਲਿੱਤਾ ਹੋਇਆ ਰੈਂਟ ਦੇ ਉੱਪਰ, ਅਗਰ ਉਹ ਤੁਹਾਨੂੰ ਦਵੇਗਾ ਕਿ ਹਾਂ ਇਹ ਮੇਰੇ ਕੋਲ ਰਹਿ ਰਿਹਾ ਫ੍ਰੀ ਦੇ ਵਿੱਚ, ਪਰ ਉਹਦੇ ਵੀ ਸਪੋਰਟਿੰਗ ਡਾਕੂਮੈਂਟ ਲੱਗਣੇ ਆ, ਉਹਦੇ ਕੋਲ ਉਹ ਚੀਜ਼ ਹੋਣੀ, ਉਹਦੇ ਕੋਲ ਇੰਨੀ ਇਨਕਮ ਹੋਣੀ ਚਾਹੀਦੀ ਹੈ, ਉਹ ਇੰਨੀ ਇਨਕਮ ਸ਼ੋਅ ਕਰੇ ਕਿ ਹਾਂ ਮੈਂ ਇਹਦਾ ਖਰਚਾ ਕਰ ਸਕਦਾ ਤੇ ਮੈਂ ਇਹ ਤੋਂ ਰੈਂਟ ਨਹੀਂ ਲੈਂਦਾ। ਇਹ ਨਾ ਹੋਵੇ ਕਿ ਤੁਸੀਂ ਹੁਣ ਆਪਣੇ ਉਹਨਾਂ ਤੋਂ ਜਿਨ੍ਹਾਂ ਦੇ ਘਰ ਰੈਂਟ ਤੇ ਲਿੱਤੇ ਹੁੰਦੇ ਉਹਨਾਂ ਤੋਂ ਡਿਕਲੇਅਰੇਸ਼ਨ ਬਣਾ ਬਣਾ ਕੇ ਚਾੜੀਆਂ, ਸੋ ਉਹ ਹੁਣ ਅਪਰੂਵ ਨਹੀਂ ਹੋ ਰਹੀਆਂ, ਤੁਹਾਨੂੰ ਫਿਰ ਫਾਲ ਤੇ ਆ ਰਿਹਾ। ਸੋ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਹੋ ਸਕੇ ਤਾਂ ਮਾਲਕ ਤੋਂ ਹੀ ਇਹ ਡਿਕਲੇਅਰੇਸ਼ਨ ਬਣਾ ਕੇ ਦਿਓ। ਪਤਾ ਕਿ ਇਹ ਮੁਸ਼ਕਲ ਆ, ਕੋਈ ਬਹੁਤ ਮਾਲਕ ਦਿੰਦੇ ਨਹੀਂ ਹੈਗੇ ਤੇ ਬਹੁਤ ਮਾਲਕ ਤਾਂ ਇੱਥੇ ਹੈ ਵੀ ਨਹੀਂ ਪੁਰਤਗਾਲ ਦੇ ਵਿੱਚ, ਉਹ ਇੱਧਰ ਉੱਧਰ ਖੁਦ ਇਹ ਮੂਵ ਹੋਏ ਹੋਏ ਆ, ਕੋਈ ਕਿਤੇ ਰਹਿ ਰਿਹਾ, ਕੋਈ ਕਿਤੇ ਰਹਿ ਰਿਹਾ। ਸੋ ਉਹਨਾਂ ਲਈ ਵੀ ਇਹ ਚੀਜ਼ ਦੀ ਲਈ ਬਹੁਤ ਮੁਸੀਬਤ ਆ ਰਹੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਹੀ ਆ, ਇਮੀਗ੍ਰਾਂਟਸ ਲਈ ਹਰ ਇੱਕ ਚੀਜ਼ ਮੁਸੀਬਤ ਭਰੀ ਆ ਰਹੀ ਆ। ਕੋਈ ਵੀ ਇੱਦਾਂ ਦੀ ਕੋਈ ਕੰਮ ਨਹੀਂ ਹੈਗਾ ਜਿਹੜਾ ਪਹਿਲਾਂ ਕੋਈ ਈਜ਼ੀ ਹੋ ਜਾਂਦਾ ਸੀ। ਪਰ ਇਹਦੇ ਵਿੱਚ ਕੁਛ ਸੋਚਿਆ ਜਾਵੇ ਤਾਂ ਆਪਣੀਆਂ ਵੀ ਗਲਤੀਆਂ, ਜਦੋਂ ਇਹ ਨਿਊਜ਼ ਆ ਰਹੀਆਂ ਸੀ ਇੱਕ ਇੱਕ ਘਰ ਤੇ ਸੌ ਸੌ ਡੇਢ ਡੇਢ ਸੌ ਜੁੰਤੇ ਉਹਨਾਂ ਨੂੰ ਬਰਾਮਦ ਹੋਏ, ਸੋ ਉਹਨਾਂ ਨੇ ਵੀ ਇਹ ਡਿਸੀਜਨ ਤਾਂ ਹੀ ਲਿੱਤਾ ਕਿ ਹੁਣ ਪਤਾ ਹੋਣਾ ਚਾਹੀਦਾ ਮਾਲਕ ਨੂੰ, ਜਿਹਦੇ ਘਰ ਦੇ ਨਾਂ ਤੇ ਘਰ ਹੁੰਦਾ ਸੀ ਉਹਦੇ ਨੂੰ ਪੁੱਛਤਾਛ ਕਰਦੇ ਸੀ, ਉਹ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਕੀ ਹੈ ਕੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਕੁਛ ਵੀ ਕਿਹਨੇ ਬਣਾਇਆ ਜੁੰਤਾ। ਸੋ ਹੁਣ ਇਸੇ ਲਈ ਹੁਣ ਮਾਲਕ ਦੀ ਡਿਕਲੇਰੇਸ਼ਨ ਮੰਗਦੇ ਆ ਕਿ ਮਾਲਕ ਦਵੇ ਕਿ ਹਾਂ ਇਹ ਬੰਦਾ ਮੇਰੇ ਘਰੇ ਰਹਿ ਰਿਹਾ, ਕਿ ਕੱਲ੍ਹ ਨੂੰ ਕੋਈ ਵੀ ਇੱਦਾਂ ਦੀ ਕੋਈ ਵਾਰਦਾਤ ਹੁੰਦੀ ਆ ਜਾਂ ਘਰ ਦੇ ਉੱਪਰ ਜ਼ਿਆਦਾ ਬਣਦੀ ਆ ਤਾਂ ਮਾਲਕ ਨੂੰ ਸਿੱਧਾ ਪੁੱਛਿਆ ਜਾ ਸਕਦਾ, ਹਾਂ ਵੀ ਹੁਣ ਬੋਲ। ਸੋ ਇਹ ਚੀਜ਼ ਬਹੁਤ ਹੀ ਗੰਭੀਰ ਹੋਣ ਵਾਲੀ ਆ ਆਉਣ ਵਾਲੇ ਦਿਨਾਂ 'ਚ, ਪਰ ਇਹਦਾ ਕੋਈ ਵੀ ਹੱਲ ਨਹੀਂ ਆ, ਤੁਹਾਨੂੰ ਇਹ ਕਰਨਾ ਹੀ ਪੈਣਾ, ਤੁਹਾਨੂੰ ਲੱਭਣਾ ਹੀ ਪੈਣਾ ਉਹ ਮਾਲਕ। ਮੈਂ ਤਾਂ ਅਰਦਾਸ ਕਰਦਾ ਕਿ ਰੱਬ ਸਾਰਿਆਂ ਦੇ ਕਾਰਡ ਜਲਦੀ ਜਲਦੀ ਮਿਲ ਜਵੇ, ਸਾਰੇ ਆਪਣੀਆਂ ਮਾਵਾਂ ਨੂੰ ਮਿਲ ਸਕਣ, ਆਪਣੇ ਪਰਿਵਾਰ ਨੂੰ ਮਿਲ ਸਕੇ, ਸਾਰੇ ਚੜ੍ਹਦੀ ਕਲਾ 'ਚ ਰਹਿਣ। ਤੁਸੀਂ ਵੀ ਇਹੀ ਅਰਦਾਸ ਕਰਿਓ ਕਿ ਰੱਬਾ ਕੋਈ ਤਾਂ ਸੁੱਖ ਦਾ ਸਾਹ ਦੇ। ਸਾਰੇ ਪਾਸਿਓਂ ਇੱਦਾਂ ਦੀ ਹਨੇਰੀਆਂ ਚੱਲਦੀਆਂ ਪਈਆਂ ਕਿ ਇਮੀਗ੍ਰਾਂਟਸ ਦਾ ਕੋਈ ਵੀ ਇਸ ਟਾਈਮ 'ਤੇ ਹੱਥ ਨਹੀਂ ਫੜ ਰਿਹਾ। ਕੋਈ ਤਾਂ ਰੱਬਾ ਹਵਾ, ਠੰਡੀ ਹਵਾ ਦਾ ਬੁੱਲਾ ਦੇ ਤੇ ਸਾਰਿਆਂ ਨੂੰ ਖੁਸ਼ੀ ਹੋਵੇ, ਥੋੜ੍ਹਾ ਸਾਹ ਮਿਲੇ। ਬਹੁਤ ਲੋਕ ਪਰੇਸ਼ਾਨ ਆ ਇਸ ਟਾਈਮ ਦੇ ਉੱਤੇ। ਬਾਕੀ ਜੋ ਵੀ ਅਪਡੇਟ ਆਏਗੀ, ਜੋ ਵੀ ਕੁਝ ਹੋਏਗਾ ਤੁਸੀਂ ਦੱਸਣਾ। ਬਾਕੀ ਜੋ ਵੀ ਤੁਹਾਡੇ ਨਾਲ ਆਸ-ਪਾਸ ਹੋ ਰਿਹਾ ਜਾਂ ਕੁਝ ਵੀ ਹੋ ਰਿਹਾ ਤਾਂ ਪਲੀਜ਼ ਪਲੀਜ਼ ਕਮੈਂਟ ਕਰਕੇ ਦੱਸਿਓ, ਔਰ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਆ ਉਹ ਜ਼ਰੂਰ ਆਪਣੀ ਰਾਏ ਦੱਸਿਓ। ਬਾਕੀ ਅਗਰ ਵੀਡੀਓ ਥੋੜ੍ਹੀ ਜਿਹੀ ਵੀ ਹੈਲਪਫੁਲ ਰਹੀ ਹੋਵੇ ਤਾਂ ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ ਪੰਜਾਬੀਓ। Thank you.